ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ। ਲਓ ਜੀ, ਟਾਈਮ ਸਵੇਰ ਦਾ, ਆਪਾਂ ਬਣਾਈਏ ਚਾਹ ਦੂਜੀ ਤੇ ਨਾਲ ਨਾਲ ਆਵੇ ਪ੍ਰਸ਼ਾਦੇ ਪਾਣੀ ਦੀ ਤਿਆਰੀ ਹੈ। ਤੇ ਪ੍ਰਸ਼ਾਦੇ ਆਪਾਂ ਮਾਣੂ ਨੂੰ ਬਣਾ ਕੇ ਦੇਣੇ ਆ ਪਨੀਰ ਵਾਲੇ। ਆਵੇ ਪਨੀਰ ਥੋੜ੍ਹਾ ਕੁ ਦੁੱਧ ਖਰਾਬ ਹੋ ਗਿਆ ਤੇ ਪਨੀਰ ਬਣਾ ਲਿਆ ਆਪਾਂ। ਨਾਲ ਆ ਪਿਆਜ਼ ਚੀਰ ਲਿਆ, ਹਰੀ ਮਿਰਚ ਤੇ ਆ ਆਲੂ। ਤੇ ਮੈਂ ਦੋ ਪਰੌਂਠੇ ਆਲੂਆਂ ਵਾਲੇ ਬਣ ਜਾਣੇ, ਰਲਾ ਮਿਲਾ ਕੇ ਤੇ ਬਣਾ ਲੈਂਦੇ ਪਰੌਂਠੇ, ਤੇ ਮੱਖਣ ਰੱਖ ਕੇ ਤੇ ਚਾਹ ਦੇ ਨਾਲ ਖਾਵਾਂਗੇ। ਜੇ ਨਾ ਚਾਹ ਨਾਲ ਖਾਣੇ ਹੋਣਗੇ ਤੇ ਉੱਦਾਂ ਹੀ ਖਾ ਲੈਣਗੇ। ਧੁੱਪ ਲੱਗ ਗਈ ਆਵੇ ਬਹੁਤ ਸੋਹਣੀ, ਸ਼ੁਕਰ ਰੱਬ ਦਾ। ਤੇ ਚਲੋ ਜੀ, ਆਪਾਂ ਬਣਾਈਏ ਚਾਹ ਤੇ ਪੀਏ। ਅਦਰਕ ਕੁੱਟ ਕੇ ਹਟੀ ਹਾਂ, ਨਾਲ ਵਿੱਚ ਲਾਚੀਆਂ ਸੀ। ਕੱਲ੍ਹ ਬਣਾਇਆ ਵਾ ਵੇਸਣ, ਉਹ ਲਾਚੀਆਂ ਦੇ ਛਿਲਕੇ ਸੀ, ਇੰਨਾ ਕੁ ਰੱਖ ਲੈਨੇ, ਫਿਰ ਚਾਹ ਬਣਾਈ ਤੇ ਫਿਰ ਪਾ ਲਾਂਗੇ। ਤੇ ਨਾਲ ਪਾ ਦਈਏ ਚਾਹ ਦਾ ਮਸਾਲਾ। ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ, ਜਿਹੜੇ ਚੈਨਲ ਤੇ ਨਵੇਂ ਆਏ ਚੈਨਲ ਨੂੰ ਸਬਸਕ੍ਰਾਈਬ ਕਰੋ। ਜਿਹੜੀਆਂ ਪਹਿਲੀਆਂ ਭੈਣਾਂ ਨਾਲ ਜੁੜੀਆਂ, ਵੱਧ ਤੋਂ ਵੱਧ ਵੀਡੀਓ ਵਾਚ ਕਰੋ, ਸ਼ੇਅਰ ਕਰੋ, ਲਾਈਕ ਕਰੋ। ਭੈਣਾਂ ਵੀਡੀਓ ਵਾਚ ਨਹੀਂ ਕਰਦੀਆਂ, ਤੇ ਵੱਧ ਤੋਂ ਵੱਧ ਸਪੋਰਟ ਕਰੋ ਚੈਨਲ ਨੂੰ। ਉਹ ਪਾਤਾ ਚਾਹ ਦਾ ਮਸਾਲਾ, ਹੁਣ ਪਾ ਦਈਏ ਥੋੜ੍ਹੀ ਜਿਹੀ ਸੁੰਢ। ਸੁੰਢ ਵਧੀਆ ਬੜੀ ਆ, ਤੇ ਜਦੋਂ ਤੇ ਬਾਸ਼ਨਾ ਜ਼ਿਆਦੀ ਫਿਰ ਕੌੜੀ ਜਿਹੀ ਆਉਣ ਲੱਗ ਪਈ। ਥੋੜ੍ਹੀ ਜਿਹੀ ਪਾ ਦਈਏ ਜਵੈਣ। ਬਾਈ ਬਾਈ ਤੇ ਹਰ ਇੱਕ ਚੀਜ਼ ਆ। ਕੋਲ ਕੱਲ੍ਹ ਜਿਹੜਾ ਵੇਸਣ ਬਣਾਇਆ, ਸੌਂਫ, ਜਵੈਣ, ਸੁੰਢ ਉਹ 'ਚ ਪਾ ਲਈ। ਹੁਣ ਥੋੜ੍ਹਾ ਥੋੜ੍ਹਾ ਰਹਿ ਗਿਆ ਵਾ। ਹੁਣ ਸੌਦਾ ਪੱਤਾ ਵੀ ਖਤਮ ਹੋਇਆ, ਲਿਆਉਣ ਵਾਲਾ, ਹੁਣ ਲਿਆਵਾਂਗੇ। ਬਸ ਖੰਡ ਜਿਹੜੀ ਆ ਲਾਸਟ ਹੀ ਜਿਹੜੀ ਆ ਕੱਲ੍ਹ ਪਾ ਲਈ। ਦੋ ਵਾਰੀ, ਇੱਕ ਵਾਰੀ ਚਾਹ ਬਣਨੀ ਹੋਰ ਬਸ। ਦੋ ਕੁ ਕਿਲੋ ਲਿਆਉਣੇ ਆ, ਫਿਰ ਵੇਖਾਂਗੇ ਕੀ ਸਮਾਚਾਰ। ਚਲੋ ਜੀ।
ਰੋਟੀ ਫਿਰ ਹੁਣ ਖਾਣੀ ਕਿ ਠਹਿਰ ਕੇ ਖਾਣੀ ਆ?
ਮੰਮੀ, ਉਹ ਜਿਹੜਾ ਪਾਣੀ ਆ ਨਾ, ਉਹਦੇ ਵਿੱਚ ਦੋ ਇੱਕ ਹੀ ਕੱਪ ਪੈਣਾ ਅਵਲ ਤੇ ਠੰਡਾ ਬਸ ਪਾਣੀ ਦਾ। ਪਾਣੀ ਠੰਡਾ ਤੱਤਾ ਹੀ ਨਹੀਂ ਹੋਇਆ ਉਹ।
ਤਤਾ ਨਹੀਂ ਹੋਇਆ?
ਆਹੋ।
ਤੇ ਤੂੰ ਉਦਾਂ ਹੀ ਉਹ ਸਾਰਾ ਲੈ ਲੈਣੀ ਆ। ਤੈਨੂੰ ਤਾਂ ਮੈਂ ਕਿਹਾ ਸੀ।
ਇੰਨਾ ਨੀ, ਉਹਦੇ ਵਿੱਚ ਸਿਰਫ ਇੱਕ ਪਾਣੀ ਦਾ ਕੱਪ ਠੰਡਾ ਪੈਣਾ ਬਸ, ਫੇਰ ਉਹਨੇ ਕੋਸਾ ਜਿਹਾ ਹੋਣਾ।
ਚੱਲ ਕੋਈ ਨਹੀਂ, ਮੁੜ ਕੇ ਲਾ ਲੈਨੇ ਆ, ਅਜੇ ਕਿਹੜੀ ਛੇਤੀ ਆ। ਮੈਂ ਕੀ ਆਨੀ ਆ, ਰੋਟੀ ਨਾਲ ਚਾਹ ਫੜ ਲੋ। ਮਾਣੂ ਨੂੰ ਕਹਿਣ ਡਈ ਆ, ਚਾਹ ਤੇ ਫੜੋ। ਮਾਣੀਆਂ, ਤੂੰ ਠਹਿਰ ਕੇ ਖਾਣੀ ਨਾ। ਚੱਲ ਠੀਕ ਹੈ। ਅੱਜ ਆਪਣੇ ਫੇਰ ਕੋਈ ਪ੍ਰੋਗਰਾਮ ਦਰਬਾਰ ਸਾਹਿਬ, ਕਿੰਨੇ ਲੋਕ ਤੁਰੇ ਜਾਣ ਡੇ। ਲੋ ਜੀ, ਚਾਹ ਬਣ ਗਈ, ਚਾਹ ਪੀਏ। ਐਡੀ ਕੀ ਛੇਤੀ ਜੈਕਟ ਨਹੀਂ ਪਾਈ। ਡੱਬਾ ਕੱਲ੍ਹ ਰਾਤ ਧੋਤਾ ਸੀ, ਧੋ ਬਣਾ ਕੇ ਇਹਨੂੰ ਮਾਰਤਾ ਮੂਧਾ। ਹੁਣ ਤੇ ਬਹੁਤ ਸੋਹਣੇ ਡੱਬੇ ਆਏ ਸਟੀਲ ਦੇ। ਫੇਰ ਸਟੀਲ ਦੇ, ਸਟੀਲ ਚੱਲ ਪਈ ਫੇਰ। ਪਹਿਲਾਂ ਵੀ ਸਟੀਲ ਸੀ, ਹੁਣ ਵੀ ਸਟੀਲ। ਕੁਛ ਲੱਕੜ ਦੇ ਆਏ, ਛੇ ਛੇ ਸੌ ਰੁਪਈਏ ਦਾ ਲੱਕੜ ਦੇ ਡੱਬੇ, ਤੇ ਜਿਹੜੇ ਸਟੀਲ ਦੇ ਉਹ ਸੱਤ ਸੌ, ਅੱਠ ਸੌ, ਸੱਤ ਸੌ, ਅੱਠ ਸੌ। ਚਾਹ ਬਣ ਗਈ, ਬਾਲਾ ਗਿਆ ਤੇ ਚਲੋ ਜੀ।
ਪ੍ਰੋਗਰਾਮ ਵੀ ਅੱਜ ਦਰਬਾਰ ਸਾਹਿਬ, ਅੱਜ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਦਾ ਮਹਾਰਾਜ ਲੱਗੇ ਉਹਦੇ।
ਆਹੋ, ਆਵੇ ਆਵੇ ਕਿੱਦਾਂ ਨਿਆ ਜਾਣ ਡਏ ਲੋਕ ਤੇ ਨਿਆਣੇ ਵੀ। ਹਮ। ਲੜੀਆਂ ਲੁੜੀਆਂ ਬੜੀ ਲੜੀ ਲੱਗੀ।
ਪਤਾ ਨੀ ਟਰੇ ਕਿੱਥੇ ਚੱਲ ਗਈ, ਤਿੰਨ ਦਿਨ ਹੋ ਗਏ ਟਰੇ ਹੀ ਗਾਇਬ ਹੋ ਗਈ ਕਿਤੇ। ਉੱਤੇ ਵੇਖ ਕੇ ਹੋਣੀ ਮੁੰਟੀ 'ਚ ਪਈ ਹੋਣੀ। ਜਿੱਥੇ ਖਾਣਾ ਪੀਣਾ ਉੱਥੇ ਤੇ ਛੱਡ ਆਉਂਦੇ, ਇਹਨਾਂ ਨੂੰ ਕਿਹੜੀ ਲੋੜ ਆ। ਦੋ ਕੱਪਾਂ 'ਚ ਪਾ ਲੈਂਦੇ, ਮੈਂ ਤਾਂ ਇੱਦਾਂ ਵੱਡਾ ਕੱਪ ਹੀ ਲੈ ਲੂੰਗੀ ਤੇ ਨਾਲ ਮੈਂ ਲੈ ਲੈਣੀ ਕੌਲੀ। ਚਲੋ ਜੀ, ਦੋ ਕੱਪਾਂ ਨਿੱਕਿਆਂ 'ਚ ਪਾ ਲਈ ਆ ਤੇ ਮੈਂ ਕਿਹਾ ਇੱਕ ਵੱਡਾ ਕੱਪ ਹੁਣ ਇਹਦੇ ਲਿਬੜਿਆ ਲਿਬੜਿਆ ਇਹਦੇ 'ਚ ਪਾਈ ਚਾਹ, ਨਾਲ ਲਊਂ ਕੌਲੀ, ਕੌਲੀ ਦੇ ਨਾਲ ਚਾਹ ਲਊਂਗੀ ਪੀ। ਤੇ ਚਲੋ ਜੀ, ਚਾਹ ਗਈ ਬਣ, ਹੁਣ ਆਪਾਂ ਇੱਕ ਵਾਰੀ ਚਾਹ ਪਾਣੀ ਪੀਏ, ਫਿਰ ਆਪਾਂ ਪ੍ਰਸ਼ਾਦਾ ਪਾਣੀ ਬਣਾਉਂਦੇ ਹਾਂ। ਫਿਰ ਮਸ਼ੀਨ ਲਾ ਕੇ ਕੱਪੜੇ ਕੁੱਪੜੇ ਧੋਣੇ। ਹੁਣ ਆਪਾਂ ਮਸ਼ੀਨ ਲਾ ਲਿਆਂਦੀ ਥੱਲੇ, ਉੱਤੇ ਨਹੀਂ ਸੂਤਰ ਆਉਂਦਾ ਕੰਮ। ਚਲੋ ਜੀ, ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।